ਤੁਸੀਂ ਜੁੜੇ ਹੋਏ khabarnama ਦੇ ਨਾਲ, ਜਗਤਾਰ ਦਸਾਂ ਸਭ ਦਾ ਸਵਾਗਤ ਕਰਦਾ ਹੈ।
ਕੇਂਦਰੀ ਗ੍ਰਹਿ ਮੰਤਰੀ Amit Shah ਜੀ ਨੇ ਪਿਛਲੇ ਦਿਨੀ ਰਾਜ ਸਭਾ ਦੇ ਵਿੱਚ ਜਿਹੜਾ ਬਿਆਨ ਦਿੱਤਾ ਹੈ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ, ਉਹਨਾਂ ਨੇ ਰਾਜ ਸਭਾ ਦੇ ਵਿੱਚ ਬੋਲਦਿਆਂ ਇਹ ਕਿਹਾ ਕਿ ਜਿੰਨਾ ਤੁਸੀਂ ਅੰਬੇਡਕਰ ਅੰਬੇਡਕਰ ਕਰਦੇ ਰਹਿੰਦੇ ਆ, ਵਿਰੋਧੀ ਧਿਰ ਨੂੰ ਕਿਹਾ ਕਿ ਜੇ ਤੁਸੀਂ ਰਾਮ ਦਾ ਨਾਮ ਜਪੋ ਤਾਂ ਤੁਹਾਡੀਆਂ ਕਈ ਪੀੜ੍ਹੀਆਂ ਤਰ ਜਾਣੀਆਂ ਸੀ। ਉਹ ਅਸੀਂ ਇਹ ਸਮਝਦੇ ਹਾਂ ਕਿ ਸਾਡੇ ਜਿਹੜੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਸੀ ਡਾਕਟਰ ਭੀਮ ਰਾਓ ਅੰਬੇਡਕਰ, ਉਹਨਾਂ ਦਾ ਬਹੁਤ ਵੱਡਾ ਅਪਮਾਨ ਉਸ ਹਾਊਸ ਦੇ ਵਿੱਚ ਹੋਇਆ ਹੈ, ਜਿਹੜਾ ਹਾਊਸ ਸਾਡੇ ਉਸ ਸੰਵਿਧਾਨ ਦੀ ਦੇਣ ਹੈ, ਜਿਹੜਾ ਸੰਵਿਧਾਨ ਦਾ ਸਭ ਤੋਂ ਵੱਡਾ ਸਦਨ ਹੈ, ਪਵਿੱਤਰ ਸਦਨ ਅਸੀਂ ਜਿਹਨੂੰ, ਜਿੱਥੋਂ ਸਾਡੇ ਰਾਸ਼ਟਰ ਦੇ ਸਾਰੇ ਫੈਸਲੇ ਹੁੰਦੇ ਆ, ਜਿੱਥੇ ਸਾਡੇ ਪੂਰੇ ਭਾਰਤ ਦੀ ਜਨਤਾ ਦੇ ਭਵਿੱਖ ਦੇ ਫੈਸਲੇ ਹੁੰਦੇ ਆ। ਸੋ ਇਹ ਜਿਹੜੀ ਆਰਐਸਐਸ ਦੀ ਤੇ ਭਾਰਤੀ ਜਨਤਾ ਪਾਰਟੀ ਦੀ ਇੱਕ ਨੀਤੀ ਰਹੀ ਹੈ ਸਾਡੇ ਭਾਰਤੀ ਸੰਵਿਧਾਨ ਦੇ ਖਿਲਾਫ, ਮੌਜੂਦਾ ਸੰਵਿਧਾਨ ਦੇ ਖਿਲਾਫ, ਉਹਨੂੰ ਵੀ ਇੱਕ ਤਰ੍ਹਾਂ ਨਾਲ ਉਹਨਾਂ ਦਾ ਜਿਹੜਾ ਬਿਆਨ ਇਹ ਉਜਾਗਰ ਕਰਦਾ, ਕਿਉਂਕਿ ਕਾਂਗਰਸ ਪਾਰਟੀ ਨੇ ਬਹੁਤ ਲੰਬਾ ਸਮਾਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ। ਅਠਾਰਾਂ ਸੌ ਪਚਾਸੀ 'ਚ ਕਾਂਗਰਸ ਪਾਰਟੀ ਬਣੀ ਸੀ। ਅਠਾਰਾਂ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਔਰ ਆਜ਼ਾਦੀ ਦੇ ਰੂਪ ਦੇ ਵਿੱਚ ਸਾਨੂੰ ਇਹ ਸੰਵਿਧਾਨ ਮਿਲਿਆ। ਤੇ ਸੰਵਿਧਾਨ ਆ ਜਿਹੜਾ ਸਾਨੂੰ ਇੱਕ ਆਮ ਨਾਗਰਿਕ ਨੂੰ ਜਿੱਥੇ ਆਜ਼ਾਦੀ ਤੇ ਸਨਮਾਨ ਪ੍ਰਦਾਨ ਕਰਦਾ, ਉੱਥੇ ਨਾਲ ਸਮਾਜਿਕ ਬਰਾਬਰੀ, ਆਰਥਿਕ ਬਰਾਬਰੀ ਤੇ ਰਾਜਨੀਤਿਕ ਬਰਾਬਰੀ ਇਹ ਵੀ ਪ੍ਰਦਾਨ ਕਰਦਾ। ਔਰ ਇਹ ਗੱਲ ਆਰਐਸਐਸ ਨੂੰ ਕਦੇ ਵੀ ਮਨਜ਼ੂਰ ਨਹੀਂ ਹੋਈ, ਕਿਉਂਕਿ ਆਰਐਸ ਆਰਐਸਐਸ ਆ ਜਿਹੜੀ ਤੇ ਭਾਰਤੀ ਜਨਤਾ ਪਾਰਟੀ ਔਰਤਾਂ ਦੇ ਤੇ ਦਲਿਤ ਵਰਗ ਦੇ ਹਮੇਸ਼ਾ ਖਿਲਾਫ ਰਹੀ ਹੈ। ਉਹ ਕਹਿੰਦੇ ਰਹੇ ਜਿਹੜੇ ਜਿਸ ਤਰ੍ਹਾਂ ਸਨਾਤਨ ਧਰਮ ਕਹਿੰਦਾ ਕਿ ਔਰਤ ਆ ਜਿਹੜੀ ਪੈਰ ਦੀ ਜੁੱਤੀ ਹੈ, ਪਤੀ ਪਰਮੇਸ਼ਰ ਹੈ, ਪਰ ਜਿਹੜਾ ਸਾਡਾ ਸੰਵਿਧਾਨ ਆ ਉਹ ਔਰਤਾਂ ਨੂੰ ਬਰਾਬਰ ਦੇ ਅਧਿਕਾਰ ਦਿੰਦਾ। ਇਸੇ ਤਰ੍ਹਾਂ ਦਲਿਤਾਂ ਨੂੰ ਵੀ ਇਹ ਚਾਰ ਵਰਨਾਂ ਦੇ ਵਿੱਚ ਵੰਡ ਕੇ ਦੇਖਦੇ ਆ। ਸੋ ਉਹ ਸਾਰੀਆਂ ਗੱਲਾਂ ਇਹਨਾਂ ਨੂੰ ਮਨਜ਼ੂਰ ਨਹੀਂ ਔਰ ਕਾਂਗਰਸ ਪਾਰਟੀ ਜਿਹੜਾ ਇਹ ਬਿਆਨ ਦਿੱਤਾ Amit Shah ਨੇ, ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ। ਔਰ ਅਸੀਂ ਮੰਗ ਕਰਦੇ ਹਾਂ ਕਿ ਇੱਕ ਉਹ ਵਿਅਕਤੀ ਜਿਹਨੇ ਉਸ ਸੰਵਿਧਾਨ ਦੀ ਸਹੁੰ ਖਾਧੀ ਹੈ, ਕੇਂਦਰੀ ਗ੍ਰਹਿ ਮੰਤਰੀ ਦਾ ਜਦੋਂ ਅਹੁਦਾ ਸੰਭਾਲਿਆ, ਸੰਵਿਧਾਨ ਦੀ ਸਹੁੰ ਖਾ ਕੇ ਕਿ ਮੈਂ ਸੰਵਿਧਾਨ ਦੇ ਪ੍ਰਤੀ ਸੱਚੀ ਨਿਸ਼ਠਾ ਰੱਖਦਾ ਤੇ ਆਪਣੇ ਅਹੁਦੇ ਦਾ ਸਨਮਾਨ ਕਾਇਮ ਰੱਖੂੰਗਾ। ਅੱਜ ਉਹਨਾਂ ਨੇ ਜਿੱਥੇ ਸੰਵਿਧਾਨ ਦੇ ਖਿਲਾਫ, ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਖਿਲਾਫ ਇਹ ਅਪਮਾਨਜਨਕ ਟਿੱਪਣੀਆਂ ਟਿੱਪਣੀਆਂ ਕਰਕੇ ਸੰਵਿਧਾਨ ਦਾ ਵੀ ਇੱਕ ਤਰ੍ਹਾਂ ਨਾਲ ਅਪਮਾਨ ਕੀਤਾ, ਉਹ ਸਦਨ ਦਾ ਵੀ ਅਪਮਾਨ ਕੀਤਾ, ਤੇ ਉਹਨਾਂ ਨੂੰ ਤੁਰੰਤ ਉਸ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ। ਇਹ ਮੰਗ ਅਸੀਂ ਕਾਂਗਰਸ ਪਾਰਟੀ ਵੱਲੋਂ ਕਰ ਰਹੇ ਹਾਂ।
ਸਰ, ਕਈ ਵਾਰੀ ਦੇਖਣ ਨੂੰ ਮਿਲਿਆ ਕਿ ਕਈ ਵਾਰੀ ਅਜਿਹੀਆਂ ਗੱਲਾਂ ਸਾਹਮਣੇ ਆਉਂਦੀਆਂ ਕਿ ਜਿਸ ਤੋਂ ਲੱਗਦਾ ਕਿ ਬੀਜੇਪੀ ਪਾਰਟੀ ਜਾਂ ਸੰਘ ਆਪਣੇ ਅਸੂਲਾਂ ਦੇ ਆਧਾਰ ਤੇ ਜਿਹੜਾ ਅਮੈਂਡਮੈਂਟ ਕਰਨੀ ਚਾਹੁੰਦਾ ਹੈ ਸੰਵਿਧਾਨ ਸੰਵਿਧਾਨ ਦੇ ਵਿੱਚ, ਜੋ ਕਿ ਸੱਤਰ ਸਾਲਾਂ ਤੋਂ ਜਾਂ ਕਰਕੇ ਕਿ ਲਗਾਤਾਰ ਇਸ ਸੰਵਿਧਾਨ ਦੇ ਸਿਰ ਤੇ ਹੀ ਜਿਹੜਾ ਦੇਸ਼ ਚੱਲਦਾ ਆ ਰਿਹਾ।
ਦੇਖੋ ਜੀ, ਜੇ ਅਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਦੇਖੀਏ, ਸਾਡੇ ਦੇਸ਼ ਨੇ ਬਹੁਤ ਜ਼ਿਆਦਾ ਤਰੱਕੀ ਕੀਤੀ ਹੈ ਸਾਰੇ ਖੇਤਰਾਂ ਦੇ ਵਿੱਚ, ਆਰਥਿਕ ਖੇਤਰ ਦੇ ਵਿੱਚ, ਜਿਹੜੇ ਲੋਕਾਂ ਨੂੰ ਸਿਹਤ ਸਹੂਲਤਾਂ ਪ੍ਰਦਾਨ ਕਰਨ ਦੇ ਵਿੱਚ, ਇਸੇ ਤਰ੍ਹਾਂ ਕਿੰਨੀਆਂ ਕੁਦਰਤੀ ਆਫਤਾਂ ਆਈਆਂ ਉਹਦੇ ਸੰਬੰਧ ਦੇ ਵਿੱਚ ਬਹੁਤ ਸਾਰੀਆਂ, ਜਿਹੜੇ ਇਸੇ ਤਰ੍ਹਾਂ ਅਨਾਜ ਦੇ ਵੱਲੋਂ, ਪੈਸਿਆਂ ਵੱਲੋਂ ਆਤਮ ਨਿਰਭਰਤਾ, ਬਹੁਤ ਖੇਤਰਾਂ ਦੇ ਵਿੱਚ ਅਸੀਂ ਬਹੁਤ ਤਰੱਕੀ ਕੀਤੀ ਹੈ। ਔਰ ਤਰੱਕੀ ਇਸ ਕਰਕੇ ਹੋਈ ਹੈ ਕਿ ਸਾਡੀ ਜਿਹੜੀ ਇੱਕ ਗੁਲਦਸਤਾ ਅਸੀਂ ਬਣਾਇਆ ਧਰਮ ਨਿਰਪੱਖ ਤੇ ਲਿੰਗ ਭੇਦ ਤੋਂ ਉੱਪਰ ਉੱਠ ਕੇ, ਜਾਤੀ ਭੇਦ ਤੋਂ ਉੱਪਰ ਉੱਠ ਕੇ ਸਾਰਿਆਂ ਨੇ ਰਲ ਕੇ ਕੰਮ ਕੀਤਾ ਤੇ ਰਲ ਕੇ ਕੰਮ ਕਰਨ ਦਾ ਨਤੀਜਾ ਹੀ ਇਹ ਨਿਕਲਿਆ ਜਿਹੜਾ ਸਾਡਾ ਦੇਸ਼ ਅੱਜ ਇਹ ਤਰੱਕੀ ਦੇ ਰਾਹ ਤੇ ਤੁਰਿਆ। ਜੇ ਅਸੀਂ ਦੁਬਾਰਾ ਫੇਰ ਉਹਨਾਂ ਗੱਲਾਂ ਦੇ ਵਿੱਚ ਆ ਜਾਵਾਂਗੇ, ਜਾਤੀ ਦੇ ਆਧਾਰ ਤੇ, ਧਰਮ ਦੇ ਆਧਾਰ ਤੇ, ਖਿੱਤਿਆਂ ਦੇ ਆਧਾਰ ਤੇ ਲੜਾਈ ਕਰਨ ਲੱਗ ਪਾਵਾਂਗੇ, ਤੇ ਫਿਰ ਜਿਹੜੀ ਇਹ ਸਾਡੀ ਸਪੀਡ ਹੈ ਤਰੱਕੀ ਦੀ, ਇਹ ਮੱਧਮ ਪਊਗੀ। ਤੇ ਜਿਹੜੇ ਬਾਹਰੋਂ ਇਨਵੈਸਟਮੈਂਟ ਆਉਂਦੀ ਹੈ ਖਾਸ ਕਰਕੇ, ਕਿਉਂਕਿ ਬਾਹਰ ਜਿੰਨੀ ਇਨਵੈਸਟਮੈਂਟ ਹੈ, ਜਾਂ ਤਾਂ ਮੁਸਲਮਾਨ ਆਉਣਗੇ ਇੱਥੇ ਇਨਵੈਸਟਮੈਂਟ ਲੈ ਕੇ ਜਾਂ ਕ੍ਰਿਸਚਨ ਆਉਣਗੇ, ਜਿਹੜੇ ਹਿੰਦੂ ਤਾਂ ਜ਼ਿਆਦਾਤਰ ਜਾਂ ਤਾਂ ਨੇਪਾਲ ਦੇ ਵਿੱਚ ਹੈ ਜਾਂ ਸਾਡੇ ਦੇਸ਼ 'ਚ ਹੈ ਜਾਂ ਭੂਟਾਨ 'ਚ ਹੋਣਗੇ, ਉੱਥੋਂ ਕਿਹੜੀ ਇਨਵੈਸਟਮੈਂਟ ਆਉਣੀ ਹੈ? ਸੋ ਦੇਸ਼ ਦੀ ਤਰੱਕੀ ਆਉਂਦੀ ਹੈ ਉਦੋਂ ਹੁੰਦੀ ਹੈ ਜਦੋਂ ਬਾਹਰੋਂ ਬਾਹਰਲੇ ਲੋਕ ਇੱਥੇ ਆ ਕੇ ਪੈਸਾ ਲਾਉਂਦੇ ਆ, ਫਿਰ ਤਰੱਕੀ ਜ਼ਿਆਦਾ ਹੁੰਦੀ ਹੈ। ਤੇ ਇਹ ਫਿਰ ਤਰੱਕੀ ਦੀ ਜਿਹੜੀ ਸਾਡੀ ਸਪੀਡ ਆ ਉਹ ਬਿਲਕੁਲ ਘੱਟ ਜਾਊਗੀ ਜੇ ਅਸੀਂ ਇਹਨਾਂ ਗੱਲਾਂ ਤੇ ਚੱਲਾਂਗੇ ਤਾਂ। ਜਿੰਨੇ ਦੇਸ਼ ਪਹਿਲਾਂ ਅਸੀਂ ਉਹਦੀ ਜੇ ਉਦਾਹਰਨ ਲਈਏ, ਪੂਰੀ ਦੁਨੀਆ ਦੇ ਵਿੱਚ ਇੱਕ ਸੌ ਸਤਾਨਵੇਂ ਮੁਲਕ ਹੈ, ਜਿਹੜੇ ਮੁਲਕਾਂ ਨੇ ਧਰਮ ਦੇ ਆਧਾਰ ਤੇ ਕੱਟੜਵਾਦੀ ਨੀਤੀ ਅਪਣਾਈ ਹੈ, ਉੱਥੇ ਤਰੱਕੀ ਰੁਕੀ ਹੈ ਤੇ ਹਮੇਸ਼ਾ ਉਹ ਦੇਸ਼ ਪਿੱਛੇ ਨੂੰ ਗਏ ਆ। ਸਾਡੇ ਨਾਲ ਇੱਕ ਅਫਗਾਨਿਸਤਾਨ ਮੁਲਕ ਹੈ, ਕਿਸੇ ਟਾਈਮ ਉਹਦੇ ਜਿਹੜੇ ਸ਼ਹਿਰ ਸੀ ਬਲਖ ਬੁਖਾਰਾ, ਹੋਰ ਬੜੇ ਮਸ਼ਹੂਰ ਕਾਬਲ ਕੰਧਾਰ, ਉਹ ਦੁਨੀਆ ਦੇ ਬਹੁਤ ਵੱਡੇ ਤੇ ਮਸ਼ਹੂਰ ਸ਼ਹਿਰਾਂ ਦੇ ਵਿੱਚੋਂ ਇੱਕ ਹੁੰਦੇ ਸੀ। ਪਰ ਜਦੋਂ ਉੱਥੇ ਤਾਲਿਬਾਨ ਕੱਟੜਵਾਦੀ ਆਏ, ਉਸ ਤੋਂ ਬਾਅਦ ਉਹ ਜਿਹੜੇ ਬਿਲਕੁਲ ਉਹਨਾਂ ਦਾ ਮਲੀਆਮੇਟ ਹੋ ਗਿਆ, ਉਹ ਦੇਸ਼ ਹੈ ਜਿਹੜਾ ਬਿਲਕੁਲ ਥੱਲੇ ਵਾਲੇ ਨਿਚਲੇ ਸਤਰ ਤੇ ਚਲਾ ਗਿਆ। ਇਸ ਕਰਕੇ ਕਿਸੇ ਵੀ ਦੇਸ਼ ਦੀ ਜਿਹੜੀ ਤਰੱਕੀ ਹੈ ਉਹਦੇ ਵਿੱਚ ਪੂਰੀ ਦੁਨੀਆ ਜਿਹੜੀ ਉਹ ਜਿਹੜੀ ਸੈਕੂਲਰਿਜ਼ਮ ਹੈ, ਧਰਮ ਨਿਰਪੱਖਤਾ ਹੈ ਤੇ ਮਨੁੱਖ ਦਾ ਮਨੁੱਖ ਨੂੰ ਪ੍ਰਤੀ ਸਤਿਕਾਰ ਜਿੱਥੇ ਉਹ ਹੁੰਦਾ, ਉੱਥੇ ਹੀ ਫਿਰ ਸਾਰੇ ਮੁਲਕਾਂ ਦੇ ਵਿੱਚੋਂ ਬਾਹਰੋਂ ਆ ਕੇ ਲੋਕ ਕੰਮ ਕਰਦੇ, ਉਹੀ ਤਰੱਕੀ ਦਾ ਇੱਕ ਰਾਹ ਖੁੱਲ੍ਹਦਾ। ਸੋ ਇਸ ਕਰਕੇ ਕਾਂਗਰਸ ਪਾਰਟੀ ਨੇ ਇਸ ਆਧਾਰ ਤੇ ਸ਼ੁਰੂ ਤੋਂ ਚੱਲੇ ਸੀ, ਕਿਉਂਕਿ ਜਿਹੜੇ ਸਾਡੇ ਉਸ ਵੇਲੇ ਦੇਸ਼ ਨੂੰ ਸੰਭਾਲਣ ਵਾਲੇ ਸੀਗੇ, ਪੰਡਿਤ ਜਵਾਹਰ ਲਾਲ ਨਹਿਰੂ ਸੀ ਜਾਂ ਉਸ ਤੋਂ ਬਾਅਦ ਜਿਹੜੇ ਬਹੁਤ ਪੜ੍ਹੇ ਲਿਖੇ ਲੋਕ ਸੀ, ਬੜੇ ਵੱਡਾ ਵਿਜ਼ਨ ਰੱਖਦੇ ਸੀ, ਪਰੰਤੂ ਮੁਲਕ ਦੀ ਤਰਾਸਦੀ ਅੱਜ ਅਨਪੜ੍ਹ ਲੋਕ ਕਾਬਜ਼ ਹੋ ਗਏ। ਅੱਜ ਮੋਦੀ ਸਾਹਿਬ ਕੋਲ ਕੋਈ ਡਿਗਰੀ ਨਹੀਂ। ਜਿਹੜੇ ਇਸ ਤੋਂ ਪਹਿਲਾਂ ਸਾਡੇ ਪ੍ਰਧਾਨ ਮੰਤਰੀ ਸੀ ਡਾਕਟਰ ਮਨਮੋਹਨ ਸਿੰਘ, ਪੂਰੀ ਦੁਨੀਆ ਦੇ ਮੰਨੇ ਹੋਏ ਅਰਥ ਸ਼ਾਸਤਰੀ ਸੀ, ਉਹਨਾਂ ਨੇ ਦੇਸ਼ ਨੂੰ ਕਿੱਥੋਂ ਚੱਕ ਕੇ ਕਿੱਥੇ ਪਹੁੰਚਾਇਆ। ਪਰ ਇਹਨਾਂ ਦੇ ਕੋਲ ਹੋਰ ਕੋਈ ਗੱਲ ਹੀ ਨਹੀਂ। ਪੂਰੇ ਮੀਡੀਆ ਤੇ ਵੀ ਇਹਨਾਂ ਨੇ ਵੱਡੇ ਪੱਧਰ ਤੇ ਕਬਜ਼ਾ ਕੀਤਾ ਹੋਇਆ, ਉਹਦੇ 'ਚ ਵੀ ਜਿਹੜਾ ਪ੍ਰਚਾਰ ਹੈ ਗਲਤ ਢੰਗ ਦੇ ਨਾਲ ਨਫ਼ਰਤ ਵਾਲਾ ਪ੍ਰਚਾਰ ਦਿਨ ਰਾਤ ਕਰ ਰਹੇ। ਸੋ ਇਹ ਦੇਸ਼ ਦੇ ਲਈ ਖਤਰਨਾਕ ਹੈ। ਇਸੇ ਤਰ੍ਹਾਂ ਜਿਹੜੇ Amit Shah ਤੋਂ ਅਸੀਂ ਫੇਰ ਇੱਕ ਵਾਰੀ ਅਸਤੀਫੇ ਦੀ ਮੰਗ ਕਰਦੇ ਹਾਂ, ਕਿਉਂਕਿ ਉਹਨਾਂ ਨੇ ਸੰਵਿਧਾਨ ਦੇ ਨਿਰਮਾਤਾ ਭੀਮ ਰਾਓ ਅੰਬੇਡਕਰ ਦੇ ਖਿਲਾਫ ਟਿੱਪਣੀਆਂ ਜੀ।